ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੀ ਸਿਆਸਤ ਨਾਲ ਜੁੜੀ ਹੋਈ ਹੈ। ਦੱਸਦੇ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ punjab congress ਦੇ ਵੱਲੋਂ ਵੱਡਾ Action ਲਿਆ ਗਿਆ ਤੇ ਕਾਂਗਰਸ ਦੇ ਫਿਲੌਰ ਤੋਂ ਵਿਧਾਇਕ vikramjit singh chaudhary ਨੂੰ Suspend ਕਰ ਦਿੱਤਾ ਗਿਆ। ਤਾਂ ਆਖਿਰਕਾਰ ਕੀ ਕਾਰਨ ਰਹੇ ਨੇ ਕਿ ਪਾਰਟੀ ਦੇ ਵੱਲੋਂ ਇੰਨਾ ਵੱਡਾ ਫੈਸਲਾ ਲਿਆ ਗਿਆ? ਵਧੇਰੇ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਪੱਤਰਕਾਰ ਵਿਵੇਕ ਕੁਮਾਰ ਫੋਨ ਲਾਈਨ ਤੇ ਜੁੜ ਚੁੱਕੇ ਨੇ, ਜਿਨ੍ਹਾਂ ਤੋਂ ਪੂਰੀ ਜਾਣਕਾਰੀ ਲਵਾਂਗੇ। ਜੀ ਵਿਵੇਕ ਜੀ, ਵੱਡਾ Action punjab congress ਦਾ ਦੇਖਣ ਨੂੰ ਮਿਲਿਆ, ਵਿਕਰਮਜੀਤ ਚੌਧਰੀ ਨੂੰ Suspend ਕਰ ਦਿੱਤਾ ਗਿਆ। ਆਖਿਰਕਾਰ ਕੀ ਕਾਰਨ ਰਿਹਾ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਇੰਨਾ ਵੱਡਾ Action ਪਾਰਟੀ ਦੇ ਵੱਲੋਂ ਲਿਆ ਗਿਆ?
ਜੀ ਮੀਨਾਕਸ਼ੀ, ਜੇਕਰ ਆਪਾਂ ਪੂਰੇ ਵਿਵਾਦ ਦੀ ਜਿਵੇਂ ਤੁਸੀਂ ਗੱਲ ਕਹੀ ਕਿ ਕਿੱਥੋਂ ਸ਼ੁਰੂ ਹੋਇਆ, ਕਿ ਇੱਕ ਦੇ ਇੱਕ ਵਾਰ charanjit singh channi ਹੋਰਾਂ ਦੇ ਵੱਲੋਂ ਆਪਣੇ ਜਨਮ ਦਿਨ ਦੇ ਉੱਤੇ ਜਲੰਧਰ ਵਾਲਾ ਕੇਕ ਕੱਟਿਆ ਗਿਆ ਮੀਨਾਕਸ਼ੀ, ਜਿਸ ਤੋਂ ਬਾਅਦ ਜੋ ਵਿਵਾਦ ਸ਼ੁਰੂ ਹੋਇਆ ਜਲੰਧਰ ਦੇ ਵਿੱਚ ਚੌਧਰੀ ਪਰਿਵਾਰ ਤੇ ਇੱਧਰੋਂ charanjit singh channi ਹੋਰਾਂ ਦੇ ਵਿਚਕਾਰ, ਕਿਉਂਕਿ charanjit singh channi ਹੋਰੀ ਪਿਛਲੇ ਲੰਬੇ ਸਮੇਂ ਤੋਂ ਕਹਿੰਦੇ ਆ ਰਹੇ ਨੇ ਕਿ ਜਦੋਂ ਚੌਧਰੀ ਸੰਤੋਖ ਸਿੰਘ ਦਾ ਦੇਹਾਂਤ ਹੋਇਆ ਤੇ ਉਸ ਤੋਂ ਬਾਅਦ ਕਾਂਗਰਸ ਚਾਹੁੰਦੀ ਸੀ ਕਿ ਉਹ ਚੋਣ ਲੜਨ ਜਲੰਧਰ ਤੋਂ, ਪਰ ਕਹਿੰਦੇ ਕਿ ਉਸ ਵਾਰੀ ਪੱਲੜਾ ਜਿਹੜਾ ਚੌਧਰੀ ਪਰਿਵਾਰ ਦਾ ਭਾਰੀ ਸੀ ਤੇ ਚੌਧਰੀ ਸੰਤੋਖ ਸਿੰਘ ਦੀ ਧਰਮ ਪਤਨੀ ਕਰਮਜੀਤ ਕੌਰ ਉਹਨਾਂ ਨੂੰ ਟਿਕਟ ਜਿਹੜੀ ਆ ਉਹ ਦੇ ਦਿੱਤੀ ਗਈ ਸੀ ਤੇ ਉਸ ਤੋਂ ਬਾਅਦ ਸੁਸ਼ੀਲ ਰਿੰਕੂ ਉਹਨਾਂ ਤੋਂ ਕਰਾਰੀ ਹਾਰ ਵੀ ਜਿਹੜਾ ਆ ਉਹ ਕਾਂਗਰਸ ਨੂੰ ਝੱਲਣੀ ਪਈ ਸੀ।
ਜੀ ਜੀ ਜੀ।
ਤੇ ਉਸ ਤੋਂ ਬਾਅਦ ਜਦੋਂ ਇਸ ਵਾਰ charanjit singh channi ਹੋਰਾਂ ਦੇ ਵੱਲੋਂ ਗਤੀਵਿਧੀਆਂ ਆਪਣੀਆਂ ਜਲੰਧਰ 'ਚ ਵਧਾਤੀਆਂ ਤਾਂ ਚੌਧਰੀ ਪਰਿਵਾਰ ਲਗਾਤਾਰ ਨਾਰਾਜ਼ ਹੋ ਗਿਆ, ਕਿਉਂਕਿ ਚੌਧਰੀ ਪਰਿਵਾਰ ਦਾ ਪਿਛੋਕੜ ਦੀ ਗੱਲ ਕਰੀਏ ਤਾਂ ਚੌਧਰੀ ਸੰਤੋਖ ਸਿੰਘ ਹੋਰੀ ਦੋ ਵਾਰ ਦੇ ਸਾਂਸਦ ਰਹੇ ਨੇ ਤੇ ਵੱਡਾ ਰਸੂਖ ਰੱਖਦੇ ਨੇ ਤੇ ਉਹਨਾਂ ਦੇ ਪੁੱਤਰ vikramjit singh chaudhary ਵੀ ਜਿਹੜਾ ਨੇ ਉਹ ਫਿਲੌਰ ਤੋਂ ਵਿਧਾਇਕ ਨੇ, ਮੌਜੂਦਾ ਵਿਧਾਇਕ ਸੀਗੇ ਜਿਨ੍ਹਾਂ ਨੂੰ ਪਾਰਟੀ ਨੇ Suspend ਕਰਤਾ। ਸੋ ਉਸ ਤੋਂ ਬਾਅਦ ਲਗਾਤਾਰ charanjit singh channi ਅਤੇ ਚੌਧਰੀ ਪਰਿਵਾਰ ਜਿਹੜਾ ਇੱਕ ਦੂਸਰੇ ਤੋਂ ਨਾਰਾਜ਼ ਜਿਹੜਾ ਦਿਖਾਈ ਦਿੱਤਾ। ਉਹਨਾਂ ਨੇ ਇੱਥੇ ਤੱਕ ਵੀ ਕਹਿਤਾ ਸੀ ਕਿ charanjit singh channi ਜਲੰਧਰ 'ਚ ਕੀ ਕਰਨ ਆ ਰਹੇ ਨੇ, ਆਪਣੇ ਮੋਰਿੰਡਾ ਹਲਕੇ ਦੇ ਵਿੱਚ ਰਹਿਣ, ਉੱਥੋਂ ਜਿੱਤਣ ਜਾਂ ਹਾਰਨ, ਇਹ ਉਹਨਾਂ ਦਾ ਉੱਥੋਂ ਦਾ ਨਿੱਜੀ ਹੈ ਤੇ ਉੱਥੇ ਜਾ ਕੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਚੋਣਾਂ ਲੜਨ, ਨਾ ਕਿ ਜਲੰਧਰ ਤੋਂ।
ਜੀ
ਤੇ ਜਿਸ ਤੋਂ ਬਾਅਦ ਉਹਨਾਂ ਨੇ ਸੋਨੀਆ ਗਾਂਧੀ ਹੋਰਾਂ ਨਾਲ ਵੀ ਮੀਟਿੰਗ ਕੀਤੀ, ਪਰ ਮੀਟਿੰਗ ਕਿਸੇ ਪਾਸੇ ਜਾਂਦੀ ਨਜ਼ਰ ਨਹੀਂ ਆਈ।
ਜੀ
ਤੇ ਉਸ ਤੋਂ ਬਾਅਦ ਲਗਾਤਾਰ ਬਾਗੀ ਤੇਵਰ ਚੌਧਰੀ ਪਰਿਵਾਰ ਦੇ ਵੱਲੋਂ ਦਿਖਾਏ ਜਾ ਰਹੇ ਸੀ, ਜਿਸ ਦੇ ਨਤੀਜੇ ਵਜੋਂ ਬੀਤੇ ਦਿਨੀ ਕਰਮਜੀਤ ਕੌਰ ਚੌਧਰੀ ਉਹਨਾਂ ਨੇ ਜਾ ਕੇ ਭਾਜਪਾ ਦਾ ਪੱਲਾ ਫੜ ਲਿਆ। ਤੇ ਉਸ ਤੋਂ ਬਾਅਦ ਲਗਾਤਾਰ ਉਸ ਤੋਂ ਪਹਿਲਾਂ ਵੀ charanjit singh channi ਉਹਨਾਂ ਦਾ ਵਿਰੋਧ ਜਿਹੜਾ ਹੈ ਉਹ ਵਿਕਰਮਜੀਤ ਸਿੰਘ ਕਰਦੇ ਹੋਏ ਨਜ਼ਰ ਆਏ ਸੀਗੇ ਤੇ ਇਸ ਤੋਂ ਇਲਾਵਾ ਉਹਨਾਂ ਨੇ ਵਿਧਾਨ ਸਭਾ ਦੇ ਵਿਪ ਦੇ ਅਹੁਦੇ ਤੋਂ ਵੀ ਅਸਤੀਫਾ ਦੇ ਦਿੱਤਾ ਗਿਆ ਸੀ।
ਜੀ
ਤੇ ਲਗਾਤਾਰ ਬਾਗੀ ਤੇਵਰ ਹੋਣ ਦੇ ਕਾਰਨ ਮੀਨਾਕਸ਼ੀ ਵਿਕਰਮਜੀਤ ਸਿੰਘ ਉਹਨਾਂ ਤੇ Action ਲਿਆ ਗਿਆ ਤੇ ਉਹਨਾਂ ਨੂੰ ਪਾਰਟੀ ਚੋਂ Suspend ਕਰ ਦਿੱਤਾ ਗਿਆ।
ਜੀ ਜੀ
ਪਰ ਇਸ ਦਾ ਜਿਹੜਾ ਨਤੀਜਾ ਹੈ ਉਹ charanjit singh channi ਹੋਰਾਂ ਨੂੰ ਕਾਫੀ ਇਫੈਕਟ ਪਾਏਗਾ ਮੀਨਾਕਸ਼ੀ, ਕਿਉਂਕਿ charanjit singh channi ਹੋਰਾਂ ਦਾ ਮੁਕਾਬਲਾ ਸਾਬਕਾ ਕਾਂਗਰਸੀ ਜਿੱਥੇ ਆਪਣਾ ਸੁਸ਼ੀਲ ਰਿੰਕੂ ਨਾਲ ਨਾਲ ਹੈ, ਉੱਥੇ ਤੁਸੀਂ ਦੇਖੋ ਤਾਂ ਤੇਜਿੰਦਰ ਸਿੰਘ ਬਿੱਟੂ ਵੀ ਜਿਹੜਾ ਨੇ ਕਾਂਗਰਸ ਦਾ ਪੱਲਾ ਛੱਡ ਕੇ ਭਾਜਪਾ 'ਚ ਚਲੇ ਗਏ ਤੇ ਉਧਰੋਂ ਕਰਮਜੀਤ ਚੌਧਰੀ ਹੋਰੀ ਵੀ ਜਿਹੜਾ ਨੇ ਉਹ ਵੀ ਪੱਲਾ ਛੱਡ ਕੇ ਭਾਜਪਾ ਚਲੇ ਗਏ। ਤੇ ਉਸ ਤੋਂ ਬਾਅਦ ਹੁਣ ਜਿਹੜਾ ਵਿਕਰਮਜੀਤ ਸਿੰਘ ਹੋਰਾਂ ਤੇ Action ਹੋਇਆ, ਕਿਉਂਕਿ ਫਿਲੌਰ ਕਨਸਟੀਚੁਐਂਸੀ ਜਿਹੜੀ ਆ ਜਲੰਧਰ ਦੇ ਵਿੱਚ ਹੀ ਪੈਂਦੀ ਹੈ, ਤੇ ਫਿਰ ਹੁਣ ਜਿਹੜਾ ਮੁਕਾਬਲਾ ਚੌ ਚੌਤਰਫਾ ਹੋ ਗਿਆ, ਕਿਉਂਕਿ ਚਾਰੋਂ ਪਾਸਿਓਂ ਹੁਣ ਭਾਜਪਾ ਦੇ ਹੀ ਬੰਦੇ ਜਿਹੜਾ ਨੇ ਉਹ ਘੇਰਾ ਪਾ ਕੇ charanjit singh channi ਉਹਨਾਂ ਨੂੰ ਖੜ ਗਏ ਨੇ।
ਜੀ।
ਸੋ ਹੁਣ ਬਾਕੀਆਂ ਨੇ ਜਿਹੜੀ ਇਹ ਸੀਟ ਇਹ, ਕਿਉਂਕਿ ਤੁਸੀਂ ਇੱਧਰ ਦੇਖੋ ਪਵਨ ਟੀਨੂ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਛੱਡ ਕੇ ਆਮ ਆਦਮੀ ਪਾਰਟੀ 'ਚ ਚਲੇ ਗਏ ਤੇ ਉਮੀਦਵਾਰ ਐਲਾਨ ਦਿੱਤੇ ਗਏ।
ਜੀ। ਜੀ। ਜੀ।
ਇਸ ਤੋਂ ਇਲਾਵਾ ਕਾਂਗਰਸ ਦਾ ਪੱਲਾ ਛੱਡ ਕੇ ਮਹਿੰਦਰ ਕੇਪੀ ਇੱਧਰ ਗਏ ਤੇ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਉਮੀਦਵਾਰ ਐਲਾਨਤਾ। ਆਮ ਆਦਮੀ ਪਾਰਟੀ ਦਾ ਚੱਲ ਪੱਲਾ ਛੱਡ ਕੇ ਭਾਜਪਾ 'ਚ ਗਏ ਸੁਸ਼ੀਲ ਰਿੰਕੂ, ਉੱਧਰੋਂ ਉਮੀਦਵਾਰ ਬਣ ਗਏ।
ਜੀ।
ਸੋ ਹੁਣ ਦਲ ਬਦਲੂਆਂ ਨੇ ਜਿਹੜਾ ਹੈ ਪੂਰੀ ਜਲੰਧਰ ਸੀਟ ਹੌਟ ਸੀਟ ਬਣਾਤੀ ਹੈ ਤੇ ਮੁਕਾਬਲਾ ਇਸ ਵਾਰੀ ਤਗੜਾ ਜਿਹੜਾ charanjit singh channi ਹੋਰਾਂ ਦੇ ਨਾਲ ਜ਼ਰੂਰ ਦੇਖਣ ਨੂੰ ਮਿਲੇਗਾ।
ਜੀ। ਜੀ, ਤਾਂ ਜਾਣਕਾਰੀ ਦੇਣ ਲਈ ਧੰਨਵਾਦ ਜੀ।
ਸੋ ਇਹ ਸਨ ਸਾਡੇ ਸਹਿਯੋਗੀ ਵਿਵੇਕ ਕੁਮਾਰ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ charanjit singh channi ਦਾ ਵਿਰੋਧ ਜਿਹੜਾ ਹੈ ਵਿਕਰਮ ਸਿੰਘ ਚੌਧਰੀ ਦੇ ਵੱਲੋਂ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹੁਣ congress party ਦੇ ਵੱਲੋਂ ਵੱਡਾ Action ਲਿਆ ਗਿਆ ਤੇ vikramjit singh chaudhary ਨੂੰ Suspend ਕਰ ਦਿੱਤਾ ਗਿਆ। ਸੋ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਜੁੜੇ ਰਹੋ Sky News Punjab ਦੇ ਨਾਲ।